Shiromani Akali Dal ਨੂੰ ਜਿੱਥੇ ਭਰਵਾਂ ਹੁੰਗਾਰਾ ਮਿਲ ਰਿਹਾ, ਪੰਜਾਬ ਬਚਾਓ ਯਾਤਰਾ ਨੂੰ ਕਾਫੀ ਲੋਕ ਨਾਲ ਜੁੜ ਰਹੇ ਨੇ, ਉੱਥੇ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਮੀਟਿੰਗ ਸੱਦੀ ਜਾਵੇਗੀ ਇੱਕ ਦੋ ਦਿਨ ਦੇ ਵਿੱਚ, ਸੂਤਰਾਂ ਤੋਂ ਖਬਰ ਹੈ। ਕਹਿੰਦੇ ਫਿਰ ਉਹਨਾਂ ਦੇ ਵਿੱਚ ਉਮੀਦਵਾਰਾਂ ਦਾ ਐਲਾਨ ਕੀਤਾ ਜਾਵੇਗਾ ਜੀ।
Akali Dal ਦੀ ਤਾਂ ਖਾਸੀਅਤ ਸੀ ਕਿ ਉਹ ਤਾਂ ਬਹੁਤ ਚਿਰ ਪਹਿਲਾਂ ਹੀ ਕਹਿ ਜਾਂਦੇ ਸੀ ਕਿ ਫਲਾਨਾ ਉਮੀਦਵਾਰ ਆ ਸਾਡਾ। ਕਿ ਸਾਬਕਾ ਚੇਅਰਮੈਨ ਜਗਵੀਰ ਸਿੰਘ ਸੋਖੀ, ਰਣਜੀਤ ਸਿੰਘ ਢਿੱਲੋਂ, ਇਸੇ ਤਰ੍ਹਾਂ ਸ਼ਰਜੀਤ ਸਿੰਘ ਢਿੱਲੋਂ ਆਦਿ ਦੇ ਨਾਵਾਂ ਨੂੰ ਲੈ ਕੇ ਵੀ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ ਕਿ ਇਹਨਾਂ ਚੋਂ ਕਿਸੇ ਨਾ ਕਿਸੇ ਨੂੰ ਉਮੀਦਵਾਰ ਬਣਾਇਆ ਜਾਵੇ।
ਸ਼੍ਰੋਮਣੀ Akali Dal ਨੂੰ ਜਿੱਥੇ ਭਰਵਾਂ ਹੁੰਗਾਰਾ ਮਿਲ ਰਿਹਾ, ਪੰਜਾਬ ਬਚਾਓ ਯਾਤਰਾ ਨੂੰ ਕਾਫੀ ਲੋਕ ਨਾਲ ਜੁੜ ਰਹੇ ਨੇ, ਉੱਥੇ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਮੀਟਿੰਗ ਸੱਦੀ ਜਾਵੇਗੀ ਇੱਕ ਦੋ ਦਿਨ ਦੇ ਵਿੱਚ, ਸੂਤਰਾਂ ਤੋਂ ਖਬਰ ਹੈ। ਕਹਿੰਦੇ ਫਿਰ ਉਹਨਾਂ ਦੇ ਵਿੱਚ ਉਮੀਦਵਾਰਾਂ ਦਾ ਐਲਾਨ ਕੀਤਾ ਜਾਵੇਗਾ ਜੀ।
ਜਿਹੜੇ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਐਲਾਨ ਕਰਤੇ, ਉਹਨਾਂ ਦਾ ਕੀ ਬਣੂਗਾ? ਇੱਕ ਮੀਟਿੰਗ ਤਾਂ ਹੈ ਇਹਨਾਂ ਦੀ, ਸ਼ਾਇਦ 4 ਨੂੰ ਹੈ
ਜੀ।
ਉਹਦੇ ਵਿੱਚ ਬਹਿ ਕੇ ਵਿਚਾਰ ਵਟਾਂਦਰਾ ਕਰਨਾ ਕਿ ਕਿਹਨੂੰ ਬਣਾਉਣਾ ਹੈ, ਕਿਹਨੂੰ ਨਹੀਂ ਬਣਾਉਣਾ। ਤਾਂ ਕਿਸੇ ਵੇਲੇ ਇਹ ਕਾਕਾ ਸੂਦ ਨੂੰ ਲੁਧਿਆਣੇ ਤੋਂ ਐਲਾਨ ਕਰਿਆ ਸੀ, ਹੋਰ ਵੀ ਥਾਵਾਂ ਤੇ ਸੁਖਬੀਰ ਸਿੰਘ Akali Dal ਦੀ ਤਾਂ ਖਾਸੀਅਤ ਸੀ ਕਿ ਉਹ ਤਾਂ ਬਹੁਤ ਚਿਰ ਪਹਿਲਾਂ ਹੀ ਕਹਿ ਜਾਂਦੇ ਸੀ ਕਿ ਫਲਾਨਾ ਉਮੀਦਵਾਰ ਆ ਸਾਡਾ
ਜੀ।
ਹੁਣ ਲੁਧਿਆਣੇ ਤੋਂ ਪਤਾ ਲੱਗਿਆ ਕਿ ਸਾਬਕਾ ਚੇਅਰਮੈਨ ਜਗਵੀਰ ਸਿੰਘ ਸੋਖੀ, ਰਣਜੀਤ ਸਿੰਘ ਢਿੱਲੋਂ, ਇਸੇ ਤਰ੍ਹਾਂ ਸ਼ਰਜੀਤ ਸਿੰਘ ਢਿੱਲੋਂ ਆਦਿ ਦੇ ਨਾਵਾਂ ਨੂੰ ਲੈ ਕੇ ਵੀ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ ਕਿ ਇਹਨਾਂ ਚੋਂ ਕਿਸੇ ਨਾ ਕਿਸੇ ਨੂੰ ਉਮੀਦਵਾਰ ਬਣਾਇਆ ਜਾਵੇ। ਫਾਈਨਲ ਇਹ ਅਜੇ ਬਾਅਦ ਚ ਕਰਨਗੇ, ਪਰ ਇਹ ਸਾਰੀ ਦੁਨੀਆ ਨੂੰ ਪਤਾ ਹੈ। ਇੱਕ ਗੱਲ ਇਹਨਾਂ ਦੀ ਬੜੀ ਕਲੀਅਰ ਹੈ, ਜਿਵੇਂ ਕੱਲ੍ਹ ਢੀਂਡਸਾ ਸਾਹਿਬ ਦੇ ਘਰੇ ਗਏ, ਸੰਗਰੂਰ ਦੀ ਸੀਟ ਆਪਾਂ ਕਹਿ ਸਕਦੇ ਹਾਂ ਕਿ Parminder Singh Dhindsa ਨੂੰ ਲੜਾਉਣਗੇ, ਇਹ ਸਭ ਦੇ ਸਾਹਮਣੇ ਹੈ। ਸੋ ਕਦੋਂ ਨਾ Akali Dal ਫਾਈਨਲ ਕਰਦਾ ਹੈ, ਇਹ ਸਮਾਂ ਦੱਸੇਗਾ
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।